ਥੱਕ ਗਿਆ ਯਾਰ ਹੁਣ।
ਨੀਂਦ ਪੂਰੀ ਹੁੰਦੀ ਭਲਵਾਨ ਜੀ?
ਹੈਂ? ਨਹੀਂ, ਨੀਂਦ ਤੇ ਪੂਰੀ ਹੋ ਜਾਂਦੀ ਹੈ, ਤੂੰ ਸੌਂ ਤੇ ਜਾਣਾ ਪੂਰਾ, ਜਾਂਦੇ ਨੀਂਦ ਆ ਜਾਂਦੀ ਮੈਨੂੰ।
ਨੀਂਦ ਹੁੰਦੀ ਪੂਰੀ?
ਰੋਟੀ ਰਾਟੀ ਖਾ ਕੇ ਨਾ।
ਹਾਂਜੀ।
ਬਸ ਅੱਜ ਦਿਨੇ ਨਹੀਂ ਸੁੱਤਾ, ਅੱਗੇ ਦਿਨੇ ਝੁੱਟੀ ਲਾ ਲਈਦੀ ਹੈ, ਕੋਈ ਨਾ ਕੋਈ ਆ ਜਾਂਦਾ ਯਾਰ, ਕੀ ਹੁਣ ਕਰੇ ਬੰਦਾ। ਹੂੰ।
ਹਾਂਜੀ। ਮਸਲ ਥੱਕ ਜਾਂਦੇ ਨਾ ਭਲਵਾਨ ਜੀ, ਰੈਸਟ ਨਹੀਂ ਮਿਲਦੀ।
ਤੇ ਹੋਰ ਹੁਣ ਏਦਾਂ ਨਹੀਂ ਅਜੇ ਵਾਹ ਕੋਈ, ਜਦੋਂ ਬਾਮ ਬਾਉਣ ਲੱਗ ਗਈ ਨਾ, ਭੱਜ ਭੁੱਜ ਲਿਆ, ਗਰਮ ਹੋ ਜਾਣਾ ਸਰੀਰ।
ਹਾਂਜੀ। ਹੂੰ।
ਫੇਰ ਫੇਰ ਜ਼ੋਰ ਮਾਰਨ ਨੂੰ ਜੀ ਕਰਦਾ, ਜਦੋਂ ਠੰਡਾ ਹੁੰਦਾ ਉਦੋਂ ਨਹੀਂ।
ਜ਼ੋਰ ਕੱਲ੍ਹ ਵੀ ਵਾਹਵਾ ਮਾਰਿਆ ਨਾ, ਜੱਫੇ ਵਧੀਆ ਪਏ।
ਜੋ ਰੋਜ਼ ਹੀ ਵੱਜਣ ਦਿਆ ਤੇ।
ਹਾਂਜੀ।
ਉਦੋਂ ਲਾਖ ਨੇ ਬੜਾ ਜ਼ੋਰ ਵੱਜਾ। ਜ਼ੋਰ ਜਿੱਦਣ ਜ਼ਿਆਦਾ ਲੱਗ ਜਾਂਦਾ ਨਾ। ਜ਼ੋਰ ਦਾ ਨਹੀਂ ਚੱਕਰ ਕੋਈ, ਸਰੀਰ ਤੰਦਰੁਸਤ ਰਵੇ, ਜ਼ੋਰ ਦੀ ਨਹੀਂ।
ਹਜ਼ਾਰ ਰੁਪਇਆ ਵੱਖਰਾ ਕੱਢਣਾ ਜੀ ਅੱਜ, ਇੱਕ ਹਜ਼ਾਰ ਰੁਪਇਆ ਵੱਖਰਾ ਕੱਢਿਓ ਸੇਵਾ ਵਾਸਤੇ। ਸਾਰੇ ਬੰਦੇ ਨੂੰ ਕੈਂਚੀਆਂ ਲੈ ਕੇ ਦੇਣੀਆਂ ਭਲਵਾਨ ਜੀ।
ਠੀਕ। ਪੱਟੇ ਕੱਟ ਕੇ ਲਿਆ ਦਿਆ ਕਰਦਾ ਘਰੋਂ ਹੀ ਤੁਹਾਨੂੰ ਸਾਰਿਆਂ ਨੂੰ, ਦੱਸ ਦਿਓ ਤੁਸੀਂ ਮੈਨੂੰ, ਤੁਹਾਨੂੰ ਲੋੜ ਨਹੀਂ ਕੋਈ, ਤੁਹਾਨੂੰ ਮੈਂ ਸਾਰਿਆਂ ਨੂੰ ਘਰੋਂ ਨਾ ਕੱਟ ਕੇ ਲਿਆ ਦਿਆ ਕਰੂੰਗਾ। ਯੈ ਹਾਂ
ਆਹੋ, ਉਹ ਕਹਿੰਦਾ ਨਾ ਬਾਹੂ ਮੇਰਾ ਰੀਚਾਰਜ ਖਤਮ ਹੋ ਗਿਆ ਵਾ। ਉਸੇ ਵੇਲੇ ਇਹਨਾਂ ਨਾਲ ਕਿੰਨੇ ਵਾਲਾ ਕਰਾਂ? ਕਹਿੰਦਾ ਨਹੀਂ ਵੱਡਾ ਕਰਾਂਗਾ।
ਮਹੀਨੇ ਵਾਲਾ ਕਰਾਣਾ, ਤਿੰਨਾਂ ਮਹੀਨੇ ਵਾਲਾ।
ਆਹੋ, ਵੱਡਾ ਰੀਚਾਰਜ ਕਰਾ ਕਰ ਦਿੰਦਾ ਮੈਂ ਹੁਣ ਵੀ।
ਆਹ ਰੋਜ਼ ਮੈਚ ਲੱਗਣ ਦਾ ਸਾਡੇ।
ਆਹੋ, ਤੇ ਭੈਣ ਚੋ ਕੈਂਚੀ ਨਹੀਂ ਪੰਜਾਹ ਸੱਠਾਂ ਦੀ ਲਿਆਉਂਦੇ।
ਕੌਣ?
ਕਿਸੇ ਨੂੰ ਗੱਲ ਕਰਨ ਡਿਆ ਵਾ, ਤੈਨੂੰ ਨਹੀਂ ਆਖਿਆ ਭਰਾਵਾ।
ਉਹ ਕਹਿੰਦੇ ਸਹੇਲੀ ਸਹੇਲੀ ਦਾ ਕਿਹਾ ਵੀ।
ਕਿਉਂ ਨਹੀਂ ਪੱਬੇ ਪੱਬੇ ਨੂੰ ਨਹੀਂ ਆਖਿਆ, ਕਿਉਂ ਉਹਦੀ ਹੈਗੀ ਨਹੀਂ ਆ?
ਬੱਬੇ ਦੀ
ਐਡਾ ਗਿਆ ਗੁਜ਼ਰਿਆ ਉਹ।
ਹਾਂਜੀ, ਤਾਂ ਹੀ ਪਤਾ ਮੈਂ ਭਲਵਾਨ ਜੀ ਕੰਮਾਂ ਦੂਰ ਆ।
ਹਾਂ,
ਬਾਬਾ ਦੂਰ ਆ ਨਾ ਕਮਾਂ ਦਾ
ਜ਼ਿਆਦਾ ਦੂਰ ਹੋ ਗਏ, ਵਿਆਹ ਵੀ ਨਹੀਂ ਹੋਣਾ।
ਇਹ ਜਦੋਂ ਟੋਪੀ ਪਾ ਕੇ ਰੱਖਦਾ ਉੱਥੋਂ ਤੱਕ ਸਹੀ ਹੈ, ਜਦੋਂ ਲਾਹ ਦਿੰਦਾ ਤੇ ਉਦੋਂ ਕੁੜੀ ਵੀ ਬ੍ਰੇਕਅਪ ਹੋ ਜਾਂਦਾ।
ਮਾਰਦਾ ਹੀ ਉਦੋਂ ਭਾਣਾ ਵੀ ਉਦੋਂ ਹੀ ਕੁੜੀਆਂ ਗਾਹਕ ਮਾਰ ਬੰਦਾ ਤੇ
ਜਿੰਨਾ ਚਿਰ ਜਿੰਨਾ ਚਿਰ ਟੋਪੀ ਹੁੰਦੀ ਉਹਨਾਂ ਚਿਰ ਗੱਲ ਹੁੰਦੀ ਹੈ, ਜੇ ਟੋਪੀ ਲਾਹ ਦਿੰਦਾ ਤੇ ਮੁੜ ਕੇ।
ਉਹਨਾਂ ਉਹਨਾਂ ਜਿਹੜੇ ਗਾਹਕ ਮਾਰਿਆ ਮੁੜ ਕੇ ਨਹੀਂ ਬਸ ਖਾਲੀ ਆ।
ਹੈਂ।
ਨਾ ਲਿਆ ਕੋਈ ਚੀਜ਼ ਦਾ ਉਹਦਾ ਫੜਿਆ ਕੋਈ।
ਪੱਬੇ ਦੇ ਵਿਆਹ ਦਾ ਵੀ ਹੁਣ ਅਜੂਬਾ ਹੀ ਹੋ ਗਿਆ ਯਾਰ।
ਸੁਪਨਾ ਜਿਹਾ ਬਣ ਕੇ ਰਹਿ ਗਏ ਆ ਹੈ, ਸੁਪਨਾ ਜਿਹਾ ਬਣ ਕੇ ਰਹਿ ਗਿਆ ਕੁੜੀ ਵਾਦੇ।
ਹੈਂ ਹਾਂ ਲੈ ਆ ਕੀ ਕਹਿੰਦੇ ਈ?
ਵਾਲ ਹੀ ਵਾਲ ਕਰ ਲਿਆ ਹੋਇਆ ਤੂੰ।
ਉਹ ਆਂਦਾ ਵਿਆਹ ਉਦੋਂ ਕਰਾਉਣਾ ਭਾਜੀ ਗੱਡੀ ਸਮਾਨ ਤੋਂ ਗਈ, ਉਹ ਤੋਂ ਬਾਅਦ ਜਾਂਦੇ ਕੁੜੀ ਵਾਲੇ ਜਿੰਨੇ ਆਂਦੇ ਆਂਦੇ ਪਹਿਲਾਂ ਗੱਡੀ ਸਮਾਨ ਕਰਾ।
ਅੱਛਾ,
ਆਹੋ, ਉਹ ਜਿੰਨੇ ਵੀ ਇਹਨੂੰ ਰਿਸ਼ਤੇ ਆਉਂਦੇ ਇੱਕ ਦੋ ਆਂਦੇ ਪਹਿਲਾਂ ਕੋਈ ਗੱਡੀ ਹੋਣੀ ਵੀ ਹੈ ਕਿ ਉਹਦਾ ਵਿਆਹ ਦੇ ਕਰਕੇ ਨਾ ਬੁਲਾਤੀ ਹੋਵੇ ਕਿਤੇ।
ਆ ਗੱਲ ਨਹੀਂ ਕੋਈ।
ਨਹੀਂ ਨਹੀਂ, ਉਦਾਂ ਉਦਾਂ ਇੱਕ ਗੱਲ ਹੈਗੀ ਭਲਾ ਗੱਡੀ ਕਿਉਂ ਲੈ ਆਂਦਾ ਮੁੜ ਕੇ ਇਹਦਾ ਇਰਾਦਾ ਨਾ ਸਹੁਰੇ ਮੈਂ ਜਾਣਾ ਗੱਡੀ ਤੇ।
ਲੈ ਸਹੀ ਆ, ਮੈਂ ਮਾੜੀ ਥੋੜਾ ਕਰਨਿਆ ਆ। ਚੱਕਰ ਵੀ ਇਹੋ ਹੋਣਾ, ਉਹ ਵੀ ਤਾਂ ਵੀ ਕੁੜੀ ਵਾਲੇ ਵੀ ਭਾਜੀ ਉਹ ਗੱਲ ਕਹਿੰਦੇ ਆ ਨਾ ਵੀ ਉਹ ਨਾ ਮੈਂ ਅਸੀਂ ਅਸੀਂ ਬੱਬੇ ਨੂੰ ਗੱਡੀ ਮਿਲਣੀ ਆ ਤੇ ਮੁੜ ਕੇ ਭੈਣ ਚੋ ਟੁੱਟੇ ਜੇ ਮੋਟਰਸਾਈਕਲ ਤੇ ਕਰੀ ਵੱਲ ਨੂੰ ਹੱਥ ਪਾ ਕੇ ਤੁਰਿਆ ਆਉਂਦਾ ਹੋਵੇ ਉਧਰੋਂ।
ਹਾਂ,
ਟੁੱਟਾ ਮੋਟਰਸਾਈਕਲ ਮਾਮਾ ਦੋ ਇਹਦੇ ਕੋਲ ਟੁੱਟਾ ਗਿਆ, ਇੱਕ ਬੁਲਟ ਆ, ਇੱਕ ਸਪਲੈਂਡਰ ਆ।
ਠੀਕ ਆ, ਟੁੱਟੇ ਨਹੀਂ ਕਹਿੰਦਾ ਇਹ।
ਆਹੋ,
ਨਹੀਂ ਟੁੱਟੇ ਦਾ ਕੀ ਮਤਲਬ ਹੋਇਆ?
ਤੂੰ ਇਹ ਹਿਸਾਬ ਦਾ
ਉਹ ਹੀ ਟੁੱਟਾ ਭਾ ਨਵਾਂ ਭਾ ਚੰਗਾ ਲੱਗਣਾ, ਲੈ ਪ੍ਰਾਹੁਣਾ ਆ ਗਿਆ ਮੋਟਰਸਾਈਕਲ ਤੇ, ਉਹ ਗੱਲ ਹੋਣੀ।
ਨਹੀਂ ਨਹੀਂ ਟੁੱਟੇ ਦਾ ਕੀ, ਨਹੀਂ ਨਹੀਂ ਟੁੱਟੇ ਦਾ ਕੀ ਮਤਲਬ ਹੋਇਆ?
ਉਹ ਗੱਡੀ ਉਹ ਸਕਿੱਟਾਂ 'ਚ ਨਹੀਂ ਆਉਂਦੀਆਂ।
ਮਾਮਾ, ਚਲੋ ਮੈਂ ਬਲੌਗ ਦੀ ਗੱਲ ਆਈ ਨਹੀਂ, ਜਦੋਂ ਇਹਦਾ ਬੁਲਟ ਤੇ ਗਿਆ ਨਾ,
ਆਏ ਓਏ
ਆ
ਇੱਥੇ ਹੱਥ ਹੋਇਆ ਨਾ ਇਹਦੇ ਉੱਤੇ।
ਤੇਰੀ ਭਲੀ ਹੋਏ ਤੁਹਾਡੀ
ਆਏ ਓਏ
ਉਹ ਤੂੰ ਛੱਡ ਦੇ ਜਿਹੜੇ ਮੇਰੇ ਤੋਂ।
ਆਏ ਓਏ,
ਫੀਲਿੰਗਾਂ ਵਧੀਆ ਲੈਂਦੇ।
ਬੜੀ ਸ਼ੈ ਬਾਬਾ।
ਨਹੀਂ ਟੁੱਟੇ ਟੁੱਟੇ ਮੋਟਰਸਾਈਕਲ ਦੀ ਗੱਲ ਆ। ਇਹ ਵੇਲਾ ਪਿੰਦਾ ਦਿਲੋਂ ਗੱਲ ਕਰਦਾ ਜਦੋਂ ਕਰਦਾ ਹੈ।
ਇਹ ਕਰਦਾ ਢਿੱਡੋਂ ਹੀ ਆ, ਕਹਿੰਦਾ ਢਿੱਡੋਂ ਹੀ ਆ।
ਇਹ ਨਹੀਂ ਚਾਹੁੰਦਾ ਤੇਰਾ ਵਿਆਹ ਹੋਵੇ ਉਦਾਂ,
ਇਹ
ਆਏ ਓਏ ਰੱਬਾ ਮੇਰਿਆ।
ਇਹ ਸ਼ਰੀਕ ਆ।
ਮਹਾਰਾਜ ਮਹਾਰਾਜ, ਕੀ ਹਾਲ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਇਹ ਨਹੀਂ ਚਾਹੁੰਦਾ ਉਦਾਂ।
ਮੈਂ ਇਹਦੇ ਚਾਹੁਣੇ ਬਹਾਨਾ ਹੋਏ ਰਾਤੋਂ ਦਿਨ ਨਾ ਚੜੇ
ਹਾਂਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਨੇ?
ਵਧੀਆ, ਤੁਸੀਂ?
ਪਰ ਉਹਦੀਆਂ ਲਗਨ ਬੜੇ ਠੰਡੇ ਇਹਦੇ ਪਤਾ ਨੀ ਕਾਹਦੇ ਨਾਲ ਬੱਧੇ ਆ। ਸਣ ਦੀ ਉਹ ਸਾਂਝੀ ਨਹੀਂ ਹੁੰਦੀ ਜਿਹੜੀ, ਉਹਨੂੰ ਕੋਈ ਚਾਰ ਪੰਜ ਗੰਢਾਂ ਦਿੱਤੀਆਂ ਕਿਸੇ ਨੇ। ਉਹ ਆਂਦੇ ਨਾ ਸਣ ਖਿਲਾਰੀਏ ਕੁੜੀਏ ਚਰਸਤੇ 'ਚ ਰਿਸ਼ਤਾ ਹੋ ਜਾਂਦਾ ਤੇਰੇ, ਉਹ ਕਿਸੇ ਨੇ ਖਿਲਾਰ ਕੇ ਤੇ ਗੰਢਾਂ ਦੇ ਦਿੱਤੀਆਂ, ਬੱਬੇ ਦਾ ਰਿਸ਼ਤਾ ਨਾ ਹੋਵੇ।
ਇਹਨੇ ਮਾਂਜੇ ਖਲਾਰ ਖਲਾੜ ਗਿਆ ਵੇ।
ਆਹੋ।
ਹੋਰ ਮੱਲ ਜੀ ਠੀਕ ਠਾਕ?
ਹਾਂਜੀ, ਲਾਉਂਦਾ ਮਿਹਨਤ ਮੁਹਨਤ।
ਨਹੀਂ ਨਹੀਂ ਵਧੀਆ ਵਧੀਆ ਲਵਾਇਆ ਕਰੋ।
ਛੋਟਾ ਮੈਚ ਵੀ ਹੈ ਕਬੱਡੀ ਦਾ।
ਅੱਜ ਖੇਡਣਾ ਨਾ?
ਹਾਂਜੀ, ਇਹਨੇ ਖੇਡਣਾ।
ਠੀਕ ਹੈ ਠੀਕ ਹੈ, ਵਧੀਆ ਵਧੀਆ।
ਮਿਹਨਤੀ ਲਾਉਂਦਾ ਮਿਹਨਤ।
ਕਿਵੇਂ ਕਹਿੰਦਾ ਮੈਂ
ਇਹ ਪੇਟ ਨਹੀਂ ਅੰਦਰ ਨੂੰ ਜਾਂਦਾ, ਮਿਹਨਤ ਬੜੀ ਲਾਉਂਦਾ।
ਹੌਲੀ ਹੌਲੀ ਜਾਊਗਾ। ਰੋਟੀ ਪਾਣੀ ਕਿੱਦਾਂ ਖਾਂਦਾ, ਸੈੱਟ ਹੈ ਪੂਰਾ?
ਓਕੇ ਪੂਰਾ।
ਨਹੀਂ ਵਧੀਆ,
ਖੁਰਾਕ ਵੀ ਨਹੀਂ ਬੜੀ ਬੜੀ ਖੁਰਾਕ ਤੇ ਜਿੰਨੀ ਆ ਦਿੱਤੀ ਹੈ।
ਨਹੀਂ ਵਧੀਆ ਵਧੀਆ। ਆ ਰਾਜਿਆ ਗੱਡਾ ਹੋਇਆ ਪਿਆ ਸਰੀਰ ਅੱਜ। ਉਹ ਮੱਲ ਵਾਹ, ਮੋਟੂ ਮੱਲ ਉਹ ਨਿਖਰਿਆ ਹੀ ਪੂਰਾ ਐਨ ਗੁੰਦਿਆ ਪਿਆ ਹੀ ਐਨ ਭੇਡ ਨੂੰ ਪੂਰਾ ਨਾ। ਭੇਡ ਨਹੀਂ ਜਿੱਦਾਂ ਗੁੰਦੀ ਹੁੰਦੀ,
ਉਹ ਕਿਸੇ ਗੁੰਨਿਆ ਮੈਂ ਭਾਜੀ
ਭੇਡ ਖਾਂਦੀ ਕੀ ਉਹ ਨਹੀਂ ਦੱਸਣਾ, ਪਰ ਗੁੰਦਿਆ ਪਿਆ ਹੀ।
ਖਾਂਦਾ ਪੀਤਾ ਨਹੀਂ।
ਭੇਡ ਮੈਂ ਕਿਹਾ ਕੀ ਖਾਂਦੀ ਉਹ ਨਹੀਂ ਦੱਸਣਾ, ਪਰ ਗੁੰਦਿਆ ਪਿਆ ਭੇਡ ਨੂੰ ਤੂੰ।
ਭਾਜੀ ਖਾਂਦਾ ਖਾਂਦਾ ਨਹੀਂ ਅਜੇ ਮੈਂ ਤੇ ਖਾਂਦਾ ਪੀਤਾ ਨਹੀਂ ਜਾਂਦਾ, ਤੇ ਜੇ ਖਾਵਾਂ ਮੈਂ ਹੋਰ ਤਗੜਾ ਹੋਣਾ।
ਨਾ ਨਾ ਸਹੀ ਗੱਲ ਹੈ, ਸਹੀ ਗੱਲ।
ਹੁਣ ਖਾ ਪੀ ਨਾ ਫਿਰ।
ਹੁਣ ਖਾਇਆ ਪੀਣਾ ਕਰਨਾ ਮੈਂ।
ਜਿਹੜਾ ਉਧਰ ਤੈਨੂੰ ਗਿੰਦਰ ਨੇ ਜੱਫਾ ਪਾਇਆ ਨਾ, ਤੈਨੂੰ ਉਹ
ਉਹ
ਬੜੀ ਵੀਡੀਓ ਚੱਲਦੀ ਹੈ। ਐ ਕੁਛ ਨਹੀਂ ਆ ਯਾਰ, ਐ ਐ ਕਰਕੇ ਐ ਜਿਹਾ ਹੋਣ ਲੱਗਾ ਨਾਲ ਹੀ ਫਿਰ।
ਟਕਨੀ ਵਾਲਾ ਜੱਫਾ ਪਾਇਆ, ਟਕਨੀ ਗੱਲ ਤੈਨੂੰ ਹੈ। ਉਹ ਵੇਂਦਾ ਰਿਹਾ ਪਹਿਲਾਂ ਵੀ ਇਹਨੇ
ਉਹ ਮੈਨੂੰ ਪਤਾ ਸੀ ਮਗਰੋਂ ਦਾ ਬੁੱਢਾ, ਪਰ ਚੇਤਾ ਭੁੱਲ ਗਿਆ ਮੈਨੂੰ।
ਵੱਡਾ ਤੈਨੂੰ ਜਿਹੜੇ ਹਿਸਾਬ ਨਾਲ ਉਹਨੇ ਢਾਇਆ, ਬੁੱਢਾ ਨਹੀਂ ਇਹ ਤੈਨੂੰ ਤੇਰੇ ਪੀਚਤਾ ਬਾਵਾਂ 'ਚ।
ਉਹ ਭਾਜੀ ਮੈਂ ਬਜ਼ੁਰਗ ਬੰਦਾ ਵਾ, ਤਰਸ ਖਾ ਲਿਆ ਇਲਾਕਾ ਦਾ ਮੈਂ।
ਝੂਠੀਆਂ ਜਿਹੀਆਂ ਦੰਦੀਆਂ ਕੱਢਦਾ ਬਾਅਦ ਚ ਭਾਨੀ, ਝੂਠਾ ਜਿਹਾ ਹਾਸਾ ਬਾਅਦ ਚ।
ਹਾਂ, ਉਹ ਨਹੀਂ ਭਰਾਵਾ, ਬਜ਼ੁਰਗ ਬੰਦਾ ਤਰਸ ਖਾ ਕੇ ਇਲਾਕਾ ਦਾ ਮੈਂ ਤੱਕ
ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਜਿੱਦਾਂ ਮਰਜ਼ੀ ਹੈ, ਕਿੰਨਾ ਲੱਗਦਾ ਬੰਦਾ ਵੇਖਿਆ ਜੀ ਸਾਰਿਆਂ ਦੇ ਕਿੰਨਾ ਲੱਗਦਾ।
ਹਾਂ ਸਹੀ ਹੈ, ਜੋਰ ਭਲਵਾਨ ਜੀ ਕਿੰਨਾ ਥੱਕਦਾ ਵੀ ਨਹੀਂ ਭਲਵਾਨ ਜੀ।
ਨਾ ਮੈਂ ਉਹ ਜਿਹੜਾ ਮਿਹਨਤ ਕਰਦਾ ਬੰਦੇ ਉਹਨੇ ਨਹੀਂ ਥੱਕਣਾ ਯਾਰ, ਜਿਹੜਾ ਮਿਹਨਤ ਨਹੀਂ ਕਰਦਾ ਉਹ ਥੱਕੂਗਾ।
ਘਰੇ ਪ੍ਰਵਾਸੀ।
ਲੱਗਣਾ। ਅੱਜ ਸਾਰੇ ਪੱਠੇ ਚੈੱਕ ਕਰਨੇ ਭਲਾ ਕਰਦੇ ਕੀ ਏ।
ਕਰਨੀ ਚਾਹੀਦਾ ਭਾਂ ਜੀ, ਸਹੀ ਗੱਲ।
ਨਹੀਂ, ਅੱਜ ਮੈਂ ਮੈਂ ਅੱਜ ਮੈਂ ਸਾਰੇ ਪੱਠੇ ਚੈੱਕ ਕਰਨੇ।
ਵਾਕਈ ਸਾਰੇ ਪੱਠੇ ਹੀ ਆਏ ਅੱਜ।
ਇਹਨਾਂ ਦੇ ਪੱਠਿਆਂ ਦੇ ਵਿੱਚ ਉਸਤਾਦ ਵੀ ਹੈਗਾ ਨਾ, ਪ੍ਰਭ ਸੰਧੂ।
ਬਾਬਾ ਇਹ ਲੀਡ ਕਰੂਗਾ,
ਮੇਰੇ ਤੋਂ ਬਾਅਦ ਚ ਇਹ ਆਉਂਦਾ ਵਾ, ਜਿਸ ਤਰ੍ਹਾਂ ਦੋ ਚਾਰ ਮਹੀਨੇ ਮੇਰੇ ਤੋਂ ਛੋਟਾ ਏ, ਮੇਰੇ ਤੋਂ ਬਾਅਦ ਚ ਮੇਰੇ ਤੋਂ ਬਾਅਦ ਚ ਇਹੋ ਹੀ ਹੈ ਉਸਤਾਦ ਤੁਹਾਡਾ ਸਾਰਿਆਂ ਦਾ।
ਇਹ ਲੀਡ ਕਰੂਗਾ ਚੈਨ ਨੂੰ, ਇਹ ਚੈਨ ਨੂੰ ਲੀਡ ਕਰੂਗਾ ਨਾ ਅੱਜ।
ਹੂੰ ਟਿੰਡ ਤੋਂ ਤੇ ਲੱਗਦਾ ਕਿ ਮੇਰੇ ਤੋਂ ਵੱਡਾ ਹੁੰਦਾ, ਉਦਾਂ ਚਲੋ ਛੇ ਕੁ ਮਹੀਨੇ ਛੋਟਾ ਮੈਨੂੰ।
ਨਹੀਂ, ਇਸ ਤਾਂ ਹੁਣ ਇਸ ਤਰ੍ਹਾਂ ਮਗਰ ਭਾਂ ਜੀ।
ਸੋ ਕੀ ਨਹੀਂ ਹੁੰਦੀ ਆਈਸ ਰੇਸ ਹੁੰਦੀ ਇੱਕ, ਉਹ ਆ ਪਤਾ ਨਹੀਂ ਆਈ ਸੀ ਕਿ ਪਤਾ ਨਹੀਂ, ਮੈਨੂੰ ਜਦ ਉਹ ਪਹੀਆਂ ਵਾਲੇ ਬੂਟ ਜਿਹੜੇ ਨਹੀਂ ਪਹੀਆਂ ਵਾਲੇ ਹੁੰਦੇ, ਉਹ ਹੀ ਰੇਸ।
ਹਾਂਜੀ,
ਸਕੇਟਿੰਗ ਵਾਲਾ
ਆਹੋ, ਉਹ ਮੈਂ ਨਾ ਵੀ ਇੱਕ ਕੁੜੀ ਨੇ ਇੰਨਾ ਜ਼ਿਆਦਾ ਜ਼ੋਰ ਮਾਰਿਆ ਨਾ, ਸਭ ਤੋਂ ਗਾੜੀ ਲੰਘੀ ਉਹ, ਸਭ ਤੋਂ ਗਾੜੀ, ਤੇ ਮੰਨ ਲਾ ਕਿ ਇੰਨਾ ਜ਼ਿਆਦਾ ਜ਼ੋਰ ਮਾਰ ਕੇ ਨਾ ਉਹਨਾਂ ਦੇ ਨਾਲ ਹੀ ਵਿੱਚ ਰਲ ਗਈ, ਫਿਰ ਉਹਨਾਂ ਦੇ ਵਿੱਚ ਹੀ ਵਿੱਚੇ ਰਲ ਗਈ ਉਹਨਾਂ ਦੇ।
ਸਟੇਡਿੰਗ ਵਾਲੇ ਫੇਰ ਰਲ ਗਈ, ਫੇਰ ਚੱਕਰ ਨਾਲ ਲਾ ਲਿਆ।
ਤੇ ਹੁਣ ਦੱਸ ਤੂੰ, ਜਿਹੜੀ ਇੱਕ ਚੱਕਰ ਦਾ ਫਰਕ ਪਾ ਕੇ ਵਿੱਚੇ ਰਲ ਗਈ, ਤੇ ਉਹ ਉਹ ਕੱਢਣ ਦਊ ਕਿਸੇ ਨੂੰ ਦੌੜ? ਉਹ ਜਿੱਤ ਗਈ ਮੁੜ ਕੇ। ਉਹ ਇੰਨਾ ਜ਼ਿਆਦਾ ਭੱਜੀ ਨਾ ਉਹ, ਉਹਨੇ ਪਹਿਲਾਂ ਸਟਾਰਟਿੰਗ ਹੀ ਜਿਹੜਾ ਲਿਆ, ਸਟਾਰਟਿੰਗ ਲੈ ਕੇ ਸਾਰਿਆਂ ਤੋਂ ਗਾੜੀ ਚੱਲ ਗਈ ਉਹ, ਸਾਰਿਆਂ ਦੇ ਵਿੱਚ ਤੇ ਮਿਕਸ ਹੋ ਗਈ ਵਿੱਚ ਜਾ ਕੇ।
ਚੱਕ ਚੱਕਰ ਦਾ ਫਰਕ ਹੀ ਪਾ ਗਏ ਬਸ। ਆਹ ਤੇ ਉਹ ਪਹਿਲਾਂ ਸਲੋ ਵੀ ਲਾਈ ਜਾਂਦੀ ਤਾਂ ਵੀ ਕੱਢ ਜਾਣਾ
ਇੱਕ ਨਾ
ਤੇ ਉਹ ਮੁੜ ਕੇ
ਉਹਨੇ।
ਭਾਂ, ਇੱਕ ਨਾ ਭਾਂ ਜੀ ਸਲੋ ਸਲੋ ਜੇ ਭੱਜਦੇ ਹੁੰਦੇ ਨਾ, ਹਲੋ ਹਿਸਾਬ ਨਾਲ
ਉਹਨੇ ਜੇ ਮੰਨ ਕੇ ਚੱਲ ਉਹ ਸਾਰਿਆਂ ਦੇ ਵਿੱਚ ਹੀ ਰਹੀ, ਲੱਗ ਉਹਨੇ ਲੰਘਣ ਨਾ ਲੱਗ ਲੱਗ ਰਹੀ ਕਿਸੇ ਤੇ ਭਾਵੇਂ ਦੂਜੇ ਨੰਬਰ ਤੇ ਵੀ, ਤੇ
ਆ ਤੇ ਉਹਨੇ
ਡਰਾ ਡਰਾ
ਉਹਦਾ ਪਹਿਲਾ ਪਹਿਲਾ ਹੀ ਨੰਬਰ ਹੋਣਾ।
ਪਹਿਲਾਂ ਚੱਕਰ ਪਹਿਲਾਂ ਹੀ ਹੋਣਾ ਉਹਦਾ।
ਆਹੋ।
ਇੱਕ ਭਲਵਾਨ ਜੀ ਬਾਹਲਾ ਸਲੋ ਭੱਜਦੇ ਹੁੰਦੇ ਵਿੰਗੀਆਂ ਲੱਤਾਂ ਕਰਕੇ ਉਹਨਾਂ ਨੂੰ ਵੈਸੇ ਪ੍ਰੋਬਲਮ ਕਿ ਵੈਸੇ ਐਂ ਨੀ ਕਰਕੇ ਐਂ
ਉਹ
ਉਹ ਮਾਮਾ
ਉਹ
ਦੂਜੀ
ਦੂਰ ਬੜੀ ਹੁੰਦੀ ਉਹ
ਨਹੀਂ,
ਉਹ ਬੜੀ ਤੋਜ ਤੇਜ਼ ਆ, ਉਹ ਐ
ਓਏ ਉਹ ਦੂਜੀ
ਉਹ ਨਾ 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 ਨਾ
ਉਹ ਐ ਭਾਜੀ
ਹੁੰਦੀ ਆ, ਮੈਰਾਥਨ ਹੁੰਦੀ ਆ, ਉਹ ਬੜੀ ਲੰਮੀ ਹੁੰਦੀ,
ਕਿਲੋਮੀਟਰ ਉਹ ਲੰਮੀ ਹੁੰਦੀ ਹੈ ਨਾ, ਉੱਥੇ ਜਿੱਥੇ
ਉਹ ਐ ਢੁੰਗਾ ਜਿਹਾ ਮਾਰ ਕੇ ਤੁਰਦੇ ਆ।
ਆਹੋ ਆਹੋ,
ਤੂੰ ਆ ਕੇ ਵੇ ਨਾ, ਉੱਥੇ ਤੇ ਬੱਸ ਹੋਈ ਹੁੰਦੀ ਉਹਨਾਂ ਦੀ।
ਉਹ ਬਹੁਤ ਲੰਮੀ ਹੁੰਦੀ ਆ।
ਠੀਕ ਠੀਕ, ਤਾਂ ਹੀ ਫਿਰ ਮਾਂ ਕਰੇ ਉਹ ਸਟੈਪ ਹੀ ਉਦਾਂ ਚੱਕਣੇ ਆ।
ਨਾ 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 ਨਾ, ਉਹ ਜਿਹੜੀ ਇਹ ਕਹਿੰਦਾ ਨਾ ਐਂਡ ਤੇ ਐਂਡ ਤੇ ਆ ਕੇ ਜਿਹੜਾ ਡਿੱਗ ਪੈਂਦੇ ਆ, ਚੱਕਰ ਚੁੱਕਰ ਆ ਜਾਂਦੇ ਆ, ਉਹ ਲੰਮੀ ਬੜੀ ਹੁੰਦੀ ਨਾ ਦੌੜ,
ਉਹੋ ਹੀ। ਆਹੋ।
ਮੈਂ ਨਹੀਂ, ਉਹ ਲਾਸਟ ਤੇ ਬਾਲੀ ਮੈਂ ਆਖਿਆ ਸ਼ਾਇਦ ਭੱਜਦੇ ਉਦਾਂ ਵਾ।
ਨਹੀਂ ਨਹੀਂ, ਉਹ ਮੈਰਾਥਨ ਹੁੰਦੀ, ਉਹ ਬਹੁਤ ਲੰਮੀ ਹੁੰਦੀ।
ਉਹ ਲੰਮੀ ਹੁੰਦੀ। ਬਾਹਰ ਕਿਤੇ ਕੀ ਹੋਇਆ?
ਅੱਜ ਨਵੇਂ ਚੇਲੇ ਤਾਰੇ ਭਲਵਾਨ ਨੇ।
ਉਹ ਨਵੇਂ ਸਾਰੇ।
ਉਹ ਭਾਜੀ ਉਹ ਮੱਖੀ ਮੈਚ ਤੇ ਕੂਹਣੀ ਥੱਲੇ ਵੱਜੀ ਤੇ।
ਭਲਵਾਨ ਜੀ ਅੱਜ ਚੇਲਿਆਂ ਦਾ ਟੈਸਟ ਲੈਣ ਲੱਗੇ ਅੱਜ ਟੈਸਟ।
ਪੀੜ ਹੁੰਦੀ ਹੈ? ਆ ਚੱਲਿਆ ਹੋਏ, ਇੱਕ ਆ ਚੱਲਾ, ਇੱਕ ਆ ਚੱਲਾ, ਇੱਕ ਆ ਇੱਧਰ ਆ ਵੀ, ਦੋਵੇਂ ਤਿੰਨੇ ਚੱਲੇ ਹੀ ਹੈਗੇ।
ਇੱਕ ਉਹ ਜਗਰਾਜ ਦਾ ਚੇਲਾ।
ਆਹੋ, ਵੇਖੋ ਕੀ ਬਣਦਾ ਅੱਜ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Gopi Frandipuria. ਅਸਟਰੀ ਤੋਂ ਆਪਣੇ ਭਰਾ ਵਾ, ਉਹਨਾਂ ਨੇ ਆਪਣੇ ਕਈਆਂ ਪਲੇਅਰਾਂ ਦੇ ਸਨਮਾਨਿਤ ਕੀਤੇ ਆ, ਤੇ ਮੇਰੇ ਵੱਲੋਂ ਉਹਨਾਂ ਭਰਾਵਾਂ ਦਾ thank you, ਧੰਨਵਾਦ। ਤੇ ਮੇਰੇ ਭਰਾ ਇਦਾਂ ਹੀ ਸਾਡੀ ਟੀਮ ਦੇ ਨਾਲ ਜੁੜੇ ਰਹੋ ਤੇ ਇਦਾਂ ਹੀ ਸਾਡੀ ਟੀਮ ਦੇ ਨਾਲ ਸਪੋਰਟ ਕਰਦੇ ਰਹੋ। ਤੇ ਉਹਨਾਂ ਭਰਾਵਾਂ ਦੇ ਨਾਮ ਆ, ਆ ਸੁੱਖ ਦੱਸ ਦਿੰਦਾ ਜਿਹੜੇ ਜਿਹੜੇ ਭਰਾ ਨੇ ਬੇਨਤੀ ਕੀਤੀ।
ਹਾਂਜੀ, ਉਹਨਾਂ ਵੀਰਾਂ ਨਾਮ Balraj Australia, Sharanjit Australia, Ricky Australia, Manjeet Australia, Sukhraj Fazilpur, Dalera Australia, Jagga Austria, Pawan Austria, Bikkar Austria, Gurpreet Austria, Harman Austria, Rajveer Austria, Manpreet Austria. ਤੇ ਬਾਕੀ ਆਪਾਂ ਵੀਰ ਭਰਾਵਾਂ ਨੇ ਧੰਨਵਾਦ, ਵੀਰਾਂ ਭਰਾਵਾਂ ਦਾ ਬਹੁਤ ਬਹੁਤ, ਤੇ ਗਾਂਹ ਵੀ ਇੱਦਾਂ ਆਪਣੀ ਟੀਮ ਨੂੰ ਸਪੋਰਟ ਕਰਦੇ ਰਹੋ।
ਧੰਨਵਾਦ ਸਾਰੇ ਭਰਾਵਾਂ ਦਾ।
ਧੰਨਵਾਦ।
ਕਹਿਣ ਵਾਲੇ ਨੇ ਕਹਿ ਦੇਣਾ ਅੱਜ ਭਲਵਾਨ ਨੇ ਨਹੀਂ ਕੀਤਾ ਕੁਝ, ਅੱਜ ਫਲਾਣੇ ਨੇ ਨਹੀਂ ਕੀਤਾ ਕੁਝ।
ਯਾਰ ਰੋਜ਼ ਦਿਹਾੜੀ ਕਿਹੜਾ ਸਰੀਰ ਆ?
ਆਂਦਾ ਗੁਰੂਆ ਕਿੱਦਾਂ ਫਿਰ ਖੇਡੀ ਜਾਂਦੇ ਰੋਜ਼।
ਹੈਂ ਹੈਂ
ਹਾਂ ਸੁੱਖ ਭਲਵਾਨ ਉਹਨਾਂ ਦੇ ਆਉਣਾ ਪਲੇਅਰ ਇੱਥੇ ਉਹ ਕੁੜੀ ਦਾ
ਕਿਹੜਾ ਸੁੱਖ? ਆਹੋ ਹਾਂ ਹੂੰ
ਆਂਦਾ ਰੋਜ਼ ਗੁਰੂਆ ਕਿੱਦਾਂ ਖੇਡ ਖੂਡ ਲੈਂਦੇ ਰੋਜ਼ ਹੀ ਆਪਣੇ ਕੋਲ ਭਾਜੀ ਜਿੱਦਾਂ ਮੈਂ ਇੰਨੀ ਗਰਮੀ ਚ ਆਂਦਾ ਗਰਮੀ ਦਾ ਵੈਸੇ ਨਹੀਂ ਖੜਾ ਜਾਂਦਾ।
ਆਹ ਹਾਂ
ਹੁਣ ਉਹ ਉਦਾਂ ਨਾਲ ਹੁੰਦਾ ਨਾ ਗਰਮੀ ਵਿੱਚ ਬੁਰਾ ਹਾਲ ਹੋ ਜਾਂਦਾ ਉਹਨਾਂ ਨਾਲ।
ਹਾਂ, ਉਧਰੋਂ ਲਿਆਇਆ ਨਾ ਜੱਪ ਉਹਨਾਂ ਨੂੰ। ਹਾਂ, ਇਦਾਂ ਦੇ ਘਰ ਹੁੰਦੇ ਸੀ ਪਹਿਲਾਂ ਨਾ, ਜਿੱਦਾਂ ਦਾ ਆਹ ਘਰ ਆ, ਸਿੰਪਲ ਜਿਹੇ ਘਰ।
ਲੈਣ ਸੈਨ ਕਮਰੇ ਤੇ ਇੱਕ ਰਸੋਈ ਪਰੇ ਜੀ।
ਹਾਂ ਹਾਂ, ਅਜੇ ਵੀ ਇੱਧਰ ਹੈਗਾ ਸਿਸਟਮ ਥੋੜਾ ਜਿਹਾ, ਆਪਣੇ ਵਾਲੇ ਤੇ ਜ਼ਿਆਦਾ ਹੀ ਕੰਮ ਐਡਵਾਂਸ ਹੋ ਗਿਆ।
ਕਰਨਾ ਸਾਰਿਆਂ ਨੇ ਕਿ ਲਿਖਣੇ ਵਾਲਾ ਲਫ਼ਜ਼ਾਂ ਤੋਂ, ਗਾਉਣੇ ਵਾਲਾ ਗਾਇਕੀ ਤੋਂ। ਜਦੋਂ ਸਾਜੀ ਸਾਜ਼ ਵਜਾਉਂਦਾ ਏ, ਉਹਦੇ ਵੱਜਦੇ ਹੋਏ ਸਾਜ਼ਾਂ ਤੋਂ ਰਾਜੇ ਖੇਲੇ ਪਤਾ ਲੱਗ ਜਾਂਦਾ ਉਹਨੇ ਕੀ ਸਿੱਖਿਆ ਉਸਤਾਦਾਂ ਤੋਂ।
ਉਹਨੇ ਕੀ ਸਿੱਖਿਆ ਉਸਤਾਦਾਂ ਤੋਂ?
ਮੈਂ ਮਾਈਕ ਦਊਂਗਾ ਵੱਡੇ ਵੀਰ ਮਰੀਕ ਖੋਸੇ ਗੋਡਲ ਨੂੰ, ਰਾਣੇ ਰਲ ਮਿਲ
ਨੌਜਵਾਨ ਬਹੁਤ ਦਿਲ ਰੱਖੀ ਝੋਟਿਆ, ਉਹ ਟਾਈਮ ਆਇਆ ਤੇ ਪੁਲਾਂ ਦੇ ਉੱਤੋਂ ਦੀ ਵਗਾਂਗੇ, ਉਹ ਟਾਈਮ ਆਇਆ ਤੇ ਪੁਲਾਂ ਦੇ ਉੱਤੋਂ ਦੀ ਵਗਾਂਗੇ। ਬਾਕੀ ਫਰੰਦੀਪੁਰੀਏ ਨੇ ਅੜੇ ਗੱਡੇ ਕੱਢੇ ਆ, ਕੰਮ ਹੀ ਕੋਈ
ਵੱਡਾ ਖੇਡ ਮੇਲਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਹਿਲੇ ਪ੍ਰਕਾਸ਼ ਉਤਸਵ ਦਿਹਾੜੇ ਨੂੰ ਸਮਰਪਿਤ ਦਵਾਰਕੇ ਭਲਵਾਨਕੇ ਦੀ ਧਰਤੀ ਤੇ ਵੱਡਾ ਜੋੜ ਮੇਲਾ, ਵੱਡਾ ਖੇਡ ਮੇਲਾ ਹੋਣਾ ਕੱਲ ਵੀ। ਇੱਕ ਪਾਸੇ ਫਰੰਦੀਪੁਰੀਏ ਗੋਪੀ ਦੀ ਟੀਮ ਹੋਣੀ ਹੈ ਤੇ ਵਿਰੋਧੀ ਟੀਮ
ਮਾਝਾ ਤੁਰੀ ਜਾਂਦੀ ਹੈ ਵੀ ਢੇਰੀਆਂ ਪਰਾਂ ਨੂੰ ਤੁਰੀਆਂ ਜਾਂਦੀ ਹੈ। ਆਓ ਮੇਲਾ ਕਦਾ ਗਦਾਈ ਕੀ ਵਾਲੋ, ਇੱਕ ਚੋਟੀ ਦੀ ਟੱਕਰ ਹੈ, ਚੋਟੀ ਦੀ ਟੱਕਰ ਹੈ। ਮੈਂ ਪਹਿਲਾਂ ਕਿਹਾ, ਪਹਿਲਾਂ ਕਿਹਾ ਦੁਨੀਆ ਸਵਾਦ ਭਾਲਦੀ ਹੈ। ਅੱਜ ਕੱਲ੍ਹ ਲੋਕੀ ਗੋਬਿੰਦੇ ਦਾ ਡਾਇਲੋਗ ਨਹੀਂ ਪਸੰਦ ਕਰਦੇ, ਹਰ ਕੋਈ ਸੰਨੀ ਦਿਓਲ ਦਾ ਘਸੁੰਨ ਭਾਲਦਾ। ਆਹ ਕਹਿੰਦੇ ਕੌਣ ਹੈ ਇਹ? ਗੋਪੀ, ਗੋਪੀ ਤੇ ਜੱਪ, ਜੱਪ ਤੇ ਗੋਪੀ। ਜੱਟਾ ਸ਼ਰੇਆਮ ਤੂੰ ਤੇ ਧੰਨਵਾਦ ਕਰਦੇ ਆ, ਪਰ ਅੱਜ ਗੁਦਾਈ ਕੀ ਵਾਲੇ ਦਿਲ ਜਿੱਤਣੇ ਆ। ਜੋ ਗੁਦਾਈ ਕੇ ਹੋ ਗਿਆ ਇਹ ਕਿਤੇ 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 ਹੁੰਦਾ ਹੈ। ਆਓ ਜੋ ਗੁਦਾਈ ਕੇ ਹੋ ਗਿਆ ਇਹ ਕਿਤੇ ਕਿਤੇ ਹੁੰਦਾ ਹੈ। ਮਨਦੀਪ ਆ ਹੋਰ।
ਲਓ ਸਾਹਮਣੇ ਸਾਹਮਣੇ ਲਵ ਦੀ ਕਬੱਡੀ ਪਈ ਹੋਈ ਆ, ਚਾਰ ਖਿਡਾਰੀ ਤਿਆਰ ਨੇ। ਇੱਕ ਪਾਸੇ ਮੱਝ ਦੇ ਟਾਈਗਰ ਪ੍ਰਤਾਪ ਤਾਪੇ ਦੀ ਟੀਮ, ਦੂਜੇ ਪਾਸੇ ਇਹਨੂੰ ਦੁਨੀਆ ਹਿਮਾਲਿਆ ਪਰਬਤ ਕਹਿੰਦੀ ਆ ਤੇ ਕਈ ਜੋਗਰਾਜ ਵੀ ਕਹਿ ਦਿੰਦੇ ਪਿਆ।
ਉਦੋਂ ਬਾਕੀ ਰਹਿ ਗਈ ਹੈ।
ਆ ਵੀ ਵੀਰਪਾਲ ਸਰਪੰਚ ਦੱਸ ਕਿੰਨੇ ਲਾਉਣੇ ਕਬੱਡੀਆਂ? ਦੋ ਦੋ ਰਹਿ ਗਈਆਂ ਕਬੱਡੀਆਂ, ਦੋ ਦੋ ਰਹਿ ਗਈਆਂ। ਉਧਰ ਜਿੰਨੇ ਜੱਫੇ ਲੱਗਣਗੇ ਦੋਨੇ ਪਾਸੇ, ਪੰਜ ਪਾਸੇ Frandipuria Gopi Frandipuria.
ਇਹ ਕਬੱਡੀ ਕਬੱਡੀ ਕਬੱਡੀ, ਓ ਜੇ ਜੱਟ ਵਿਗੜ ਗਿਆ ਵਰਗੇ ਵੱਡੇ ਮੱਲ ਉਹ ਪਿੰਡ ਦੇ ਸੇਵਕ ਵਰਗੇ, ਜੋੜ ਵਰਗੇ ਸਾਰੇ ਸਾਡੀਆਂ ਦਵਾਵਾਂ ਨੇ। ਰੇਡ ਪੈ ਗਈ ਮਨਦੀਪ ਆ ਫਿਰ।
ਲਓ ਸਾਹਮਣੇ ਕਬੱਡੀ ਕਹਿੰਦੇ ਲਵ ਦੀ ਪਈ ਹੋਈ ਆ ਸੁਰ ਸਿੰਘ ਦੀ ਟੀਮ ਦੇ ਵੱਲੋਂ। ਫਰੰਦੀਪੁਰ ਦੇ ਚਾਰ ਖਿਡਾਰੀ ਤਿਆਰ ਨੇ। ਫਰੰਦੀਪੁਰ ਗਿਆ ਗੋਪੀ, ਨਾਲ ਕਹਿੰਦੇ ਬੱਬਾ ਸੁਰ ਸਿੰਘ ਵਾਲਾ, ਇੱਕ ਫਤਾਹਪੁਰ ਗਿਆ, ਫਰੰਦੀਪੁਰ ਗਿਆ, ਫਰੰਦੀਪੁਰ ਗਿਆ ਗੋਪੀ, ਫਰੰਦੀਪੁਰ ਗਿਆ ਗੋਪੀ ਤੇ ਲਵ। ਟੱਕਰ ਸਿਰੇ ਦੀ ਚੱਲ ਰਹੀ ਹੈ, ਨੰਬਰ ਰੇਡਰ ਦੇ।
ਆਓ ਸਾਹਮਣੇ ਕਹਿੰਦੇ ਜੱਪ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਜੱਪ ਦੀ ਕਹਿੰਦੇ ਕਬੱਡੀ ਪੈ ਰਹੀ ਹੈ, ਪੱਟਾਂ ਤੇ ਥਾਪੀਆਂ ਵੱਜ ਰਹੀਆਂ ਨੇ। ਆਓ ਕਹਿੰਦੇ ਦੁਨੀਆ ਦੀਵਾਨੀ ਹੈ ਕਬੱਡੀ ਦੇ ਪਲੇਅਰਾਂ ਦੀ। ਇੱਕ ਪਾਸੇ ਆਓ ਫਰੰਦੀਪੁਰੀਆ, ਨਾਲ ਕਹਿੰਦੇ ਪੱਕਾ ਮੱਲ ਕਬੱਡੀ ਦਾ। ਉਹ ਜੱਪ ਤੇ ਗੋਪੀ, ਗੋਪੀ ਤੇ ਜੱਪ, ਆ ਟੱਕਰ ਦਾ, ਆ ਟੱਕਰ ਦਾ, ਆ ਟੱਕਰ ਦਾ ਕੋਈ ਮੁੱਲ ਆ ਆ ਆ ਇਹ ਥਾ ਮੇਰੇ ਨੌਜਵਾਨ। ਇਹ ਗੁਰੂ ਘਰ ਮੇਲਾ ਹੈ। ਉਧਰ ਕਹਿੰਦੇ ਕਬੱਡੀ ਫੇਰ ਪੈ ਰਹੀ ਹੈ, ਫੇਰ ਕਹਿੰਦੇ ਕਬੱਡੀ ਪੈ ਰਹੀ ਹੈ। ਹੀਰਾ ਸਾਹਿਬ ਦੇਖ ਲਲਕਾਰੇ ਵੱਜਦੇ, ਉਹ ਵੇਖ ਤਾੜੀਆਂ ਪੈਂਦੀਆਂ, ਉਹ ਵੇਖ ਮੇਲਾ ਨੱਚਦਾ। ਇਹ ਤੂੰ ਤੇ ਕੁਝ ਨਹੀਂ। ਉਹ ਕਬੱਡੀ ਤਾੜੀ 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 ਤਾੜੀ, ਉਹ ਤਾੜੀ ਪੈ ਬਣਦੀ ਹੈ।
ਓਏ ਓਏ।
ਪਾਸੇ ਹਟ ਜਾਓ, ਪਾਸੇ ਹਟ ਜਾਓ, ਪਾਸੇ ਹਟ ਜਾਓ। ਕੀ ਹੈ ਉਹ ਵੀਰ?
ਹਾਂਜੀ।
ਘੱਟੋ ਘੱਟ ਇੱਥੇ ਮੈਂ ਅੱਠਾਂ ਨੌਂ ਸਾਲਾਂ ਬਾਅਦ ਖੇਡਿਆ।
ਅੱਛਾ ਅੱਛਾ, ਆਹੋ ਤੁਸੀਂ ਉਹ ਖੇਡੇ ਸਕੂਲ ਲਾਗੇ।
ਮੈਂ ਪੰਦਰਾਂ ਪੰਦਰਾਂ ਚ ਖੇਡਿਆ ਘੱਟੋ ਘੱਟ ਇੱਥੇ।
ਹਾਂਜੀ ਹਾਂਜੀ, ਉਹ ਸੁ ਮੇਰੇ ਨਾਲ ਸੁਖਮਨ ਨਾਲ ਖੇਡੇ ਹੋ ਤੁਸੀਂ ਸਕੂਲ ਦੇ ਲਾਗੇ।
ਉਦੋਂ ਤਾਬੇ ਹੋਣੀ ਸਾਰੇ ਇਕੱਠੇ ਹੁੰਨੇ ਆ। ਤੇ ਵਿਹਲੇ ਆਪਾਂ।
ਹਾਂਜੀ, ਫਿਰ ਵਿਹਲੇ ਇੱਧਰ।
ਵਿਹਲੇ ਆ ਵੀਰ ਜੀ।
ਠੀਕ ਹੈ, ਮੈਂ ਤੁਹਾਨੂੰ ਹਾਂ ਵੀ ਪੰਜ ਤੋਂ ਪੰਜ।
ਵੀਰ ਜੀ ਉਧਰੋਂ ਫਿਰੋਜ਼ਪੁਰੋਂ ਨੇ ਆਪਣਾ ਵੀਰਾ ਸ਼ਾਹ ਨੂਰ।
ਰੋਜ਼ ਦਿਹਾੜੀ ਮੈਂ ਕੀ ਕਰੂੰਗਾ ਦੱਸੋ ਤੁਸੀਂ ਮੈਨੂੰ। ਇੱਕ ਚੀਜ਼ ਹੈ ਵੀ ਰੋਜ਼ ਬੰਦਾ ਕਿੰਨਾ ਕੁ ਖਪੀ ਜਾਊਗਾ ਯਾਰ ਰੋਜ਼। ਅੱਜ ਮੇਰਾ ਇੱਕ ਵੀ ਇੱਕ ਪਰਸੈਂਟ ਜੀ ਨਹੀਂ ਕਰਦਾ ਖੇਡਣ ਨੂੰ, ਇੱਕ ਪਰਸੈਂਟ। ਅਜੇ ਮੰਨ ਕੇ ਚੱਲੋ ਬਾਬੇ ਦੀ ਮਿਹਰ ਆ, ਕੋਈ ਨਸ਼ਾ ਪੱਤਾ ਨਹੀਂ ਹੈਗਾ, ਚੱਲ ਮੈਂ ਖੇਡੀ ਜਾਂਦਾ। ਜੇ ਬੰਦਾ ਉਦਾਂ ਦਾ ਹੁੰਦਾ ਤੇ ਉਦਾਂ ਤੇ ਬੰਦਾ ਤੇ ਇੱਕ ਦਿਨ ਸੈੱਟ ਹੋ ਕੇ ਖੇਡ ਲੂ, ਦੋ ਦਿਨ ਖੇਡ ਲੂ। ਅੱਜ ਲਗਾਤਾਰ ਵੀਹ ਦਿਨ ਹੋ ਗਏ ਆ ਤੇ ਗਰਮੀ ਕਿੰਨੀ ਹੱਥੋਂ,
ਹਾਂਜੀ।
ਤੇ ਰੋਜ਼ ਕਿੰਨਾ ਜ਼ੋਰ ਲੱਗਦਾ। ਕੱਲ ਮੇਰਾ ਜ਼ੋਰ, ਪਰਸੋਂ ਲਾਖਣੇ ਕਿੰਨਾ ਜ਼ੋਰ ਲੱਗਾ। ਇੱਕ ਵੀਹ ਪੰਜ ਵੀਹ ਦੇ ਭਾਵੇਂ ਵਿੱਚ ਟੱਚ ਲਵਾਂ ਨਾ ਲਵਾਂ, ਚੈਨ ਰਹਿੰਦਾ ਤੇ ਚੈਨ ਦੇ ਵਿੱਚ ਆ। ਆਪਾਂ ਭਲਾ ਕੀ ਚੱਕਰ ਆ, ਆਪਾਂ ਰਹਿੰਦੇ ਡਿਪੈਂਡਡ ਬੰਦਿਆਂ ਤੇ। ਜਿਹੜੇ ਬੰਦੇ ਕੰਮ ਕਰਦੇ ਪਾਊ ਉਹ ਬੰਦੇ ਕਰਿਆ ਕਰੋ। ਜਿਨ੍ਹਾਂ ਨੂੰ ਪੁੱਛ ਲਓ ਵੀ ਕੀ ਆ ਹੁਣ, ਹੁਣ ਕੀ ਕਰੇ ਬੰਦੇ ਤੋਂ, ਬੰਦਿਆਂ ਤੋਂ ਤੇ ਬੰਦੇ ਪਾਸੇ ਨਹੀਂ ਹਟਾਉਂਦਾ। ਤੇ ਖੇਡਦੇ ਤੇ ਥੱਲੇ ਆ ਜਾਣਾ।
ਆ ਉਮਰ ਹੋਵੇ ਤੇ ਸਾਲਿਓ ਐਦਾਂ ਦੇ ਤੁਹਾਡਾ ਹੋਵੇ ਸਰੀਰ।
ਘੁੰਮਣਾ ਚਾਹੀਦਾ ਤੈਨੂੰ। ਮੈਂ ਮਿੰਟੋ ਮਿੰਟੀ ਧੌਣ ਤੋਂ ਮਰਦਾ ਵਾਕਿਆ ਹੀ,
ਕੁੜੀਆਂ ਤੁਹਾਡੇ ਵਰਗੇ ਹੁੰਦੇ, ਧੌਣ ਨਹੀਂ ਦਿੰਦੀ ਹੁੰਦੀ ਵੀ ਧੌਣ ਵੀ ਹੈਗੀ ਉੱਤੇ ਸਿਰ ਤੇ।
ਧੌਣ ਤੋਂ ਮਰਦਾ ਭਲਵਾਨ, ਵਾਕਿਆ ਧੌਣ ਤੋਂ ਮਰਦਾ ਮੁੰਡਾ।
ਮਿਹਨਤ ਨਹੀਂ ਕਰਦੇ ਭੈਣ ਚੋ, ਮਿਹਨਤ ਕੀਤੀ ਹੋਵੇ ਫਿਰ ਇਹ ਬੰਦੇ ਨੇ। ਜਦੋਂ ਤੁਸੀਂ ਹੈਗੇ ਨਿਰੇ ਪੂਰੇ ਕਬੱਡੀ ਤੇ, ਤੇ ਕਬੱਡੀ ਕੀ ਕਰਨੀ ਫਿਰ?
ਸਵੇਰੇ ਮਾੜੀ ਚੰਗੀ ਮਾਲਾ ਫੇਰਨੀ ਪੈਣੀ ਆ ਜੇ ਵਧਣਾ ਤੇ।
ਭਲਵਾਨ ਜੀ ਨਿਤਨੇਮ ਆ, ਇੱਥੋਂ ਹੁਣ ਮੈਂ
ਹਾਂ
ਹਾਂ,
ਜਾ ਕੇ ਬੂਟ ਰੱਖੇ ਗੱਡੀ 'ਚ ਭੱਜਣਾ ਵਾ, ਉਹਦਾ ਮਤਲਬ
ਰਾਣੇ, ਇਹ ਥੋੜੀ ਗੱਲ, ਮੈਂ ਮੈਂ ਉੱਠਣਾ
ਸਹੀ ਗੱਲ ਹੈ ਉਹਦੇ।
ਕੀ ਆ?
ਗਰਾਊਂਡ ਤੇ ਜਾਣਾ।
ਨਿਤਨੇਮ, ਭਗਤੀ, ਭਲਵਾਨੀ, ਭਲਵਾਨੀ ਫਕੀਰੀ ਚ ਆਉਂਦੀ ਆ।
ਭਲਵਾਨੀ ਤੇ ਫਕੀਰੀ ਦੋਵੇਂ ਸਗੀਆਂ ਭੈਣਾਂ ਹੀ ਆ।
ਹੁਣ ਜੇ ਮੰਨ ਕੇ ਚੱਲ, ਜੇ ਮੈਂ ਹੁਣ ਕਵਾਂ ਮੇਰਾ ਨਾਮ ਨਾ ਮੇਰਾ ਕਿੰਨਾ ਚਿਰ ਜੇ ਮੈਂ ਚੱਪਾ ਪਾਉ ਫਿਰ ਨਾਮ ਆ। ਹੁਣ ਜੇ ਮੰਨ ਕੇ ਚੱਲੋ ਮੈਂ ਨਾਲ ਲੱਗਦਾ ਤੇ ਜਿੰਨੀ ਬੇਇੱਜ਼ਤੀ ਉੱਥੇ ਹੋਣੀ, ਕਿੰਨੀ ਹੋਣੀ ਬੇਇੱਜ਼ਤੀ?
ਭਲਵਾਨ ਵਿੱਚ ਗਿਆ ਉਹ ਕਬੱਡੀ ਤੁਰੀ ਆ।
ਮਾੜਾ ਮੋੜ ਵੇਖਿਆ ਕਰੋ ਕਿ ਰੋਜ਼ ਭਲਵਾਨ ਦਾ ਜ਼ੋਰ ਲੱਗਦਾ, ਜਿੱਦਾਂ ਮਰਜ਼ੀ ਕੋਈ ਨਾ ਕੋਈ ਕਰਨਾ।
ਮੇਲਾ ਬਣ ਗਿਆ, ਮੇਲਾ ਨੱਕ।
ਕੀ ਕਰਦੇ ਜੇ ਤੁਸੀਂ? ਜੰਗ ਏਜ ਹੋਵੇ ਮਾਮਾ, ਜਦੋਂ ਤੁਹਾਡੇ ਵਰਗੇ ਹੁੰਦੇ ਥੱਕਦੇ ਨਹੀਂ ਹੁੰਦੇ, ਸਾਹ ਚੜ ਜਾਂਦਾ ਯਾਰ।
ਮਿਹਰ ਦੀ ਨੂੰ ਭਲਵਾਨ ਜੀ, ਮਿਹਰ ਦੀ ਨੂੰ ਕੇ ਪੁੱਛਿਆ ਵੀ ਕੁਸ਼ਤੀ ਰੋਜ਼ ਹੁੰਦੀ ਤੇ ਤੁਸੀਂ ਖਾੜੇ ਉਹਨਾਂ ਕੁਸ਼ਤੀ ਬਣਾ ਨਿਤਨੇਮ ਜਾਣਾ ਜਾਣਾ ਹੈ ਗਰਾਊਂਡ,
ਆਹ ਤੁਸੀਂ ਆਹ ਭਲਵਾਨ ਜੀ ਕੋਈ ਵੀ ਚੀਜ਼ ਹੁੰਦੀ ਆ, ਨਿਤ ਜਿਹੜਾ ਜਿਹੜਾ ਬੰਦਾ ਨਿਤਨੇਮ ਹੀ ਨਹੀਂ ਕਰਦਾ, ਬੰਦਾ ਕਾਹਦਾ ਉਹ?
ਨਿਤਨੇਮ ਵੀ ਵਧੀਆ,
ਉਹਨਾਂ ਗਰਾਊਂਡ ਜਾਣਾ ਜਾਣਾ ਖਾੜੇ।
ਗਰਾਊਂਡ ਤੋਂ ਨਿਤ ਰੱਬ ਦਾ ਨਾਮ ਆ।
ਖਿਡਾਰੀਆਂ ਦਾ ਨਿਤਨੇਮ ਵੀ ਹੋਣਾ ਕਿ
ਜਿੰਨਾ ਤੁਸੀਂ
ਸਾਡੀ ਗੱਲ ਆਹੀ ਲੱਗਣੀ
ਮਿਹਨਤ ਲਾਉਣੀ।
ਗਰਾਊਂਡ ਦੇ ਵਿੱਚ ਜਾਓਗੇ, ਭਾਵੇਂ ਮੱਥਾ ਟੇਕ ਕੇ ਵਾਪਸ ਆ ਜਾਓ, ਹਾਜ਼ਰੀ ਲਾ ਗਿਆ। ਜਿਸ ਤਰ੍ਹਾਂ ਹਾਜ਼ਰੀ ਨਹੀਂ ਸਕੂਲੇ ਲੱਗਦੀ, ਹਾਜ਼ਰੀ ਆਪਣੀ ਉੱਥੇ ਹਾਜ਼ਰੀ ਲਾਓ।
ਤੇ ਤੂੰ ਮੰਨ ਲਾ ਛੇ ਵਜੇ ਚਾਰ ਵਜੇ ਗਰਾਊਂਡ ਤੇ ਗਿਆ ਨਾ, ਮੁੜ ਕੇ ਸੌਣਾ ਹੀ ਆ।
ਹਾਂ
ਮੈਚ ਦੀ ਤਿੰਨ ਵਜੇ ਤੁਸੀਂ ਕਿਉਂ ਭਲਵਾਨ ਜੀ, ਮੰਨ ਲਓ ਅੱਠ ਨੌ ਵਜੇ ਮਿਹਨਤ ਕਰਕੇ ਮੁੜ ਕੇ ਸੌਣਾ ਹੀ ਆ ਸਾਰੀ।
ਹਾਂ ਉਹ ਨਹੀਂ ਭਲਵਾਨ, ਭਲਵਾਨ ਜੀ ਉਹ ਗੱਲਾਂ ਨਹੀਂ ਰਹਿ ਗਈਆਂ ਹੁਣ ਭਲਵਾਨੀ ਵਾਲੀਆਂ, ਕੋਈ ਹੈਗਾ ਹੀ ਨਹੀਂ ਇਹਨਾਂ ਨੂੰ। ਇੱਕ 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 ਬੰਦਾ ਹੁੰਦਾ ਟੀਮ ਦੇ ਵਿੱਚ ਜਿਹੜਾ ਸਾਰੀ ਟੀਮ ਨੂੰ ਲਈ ਫਿਰਦਾ, ਕੱਲਾ ਬੰਦਾ ਹੋਵੇ।
ਨਹੀਂ ਫਿਰ
ਤੇ ਹੁਣ ਇੱਕ ਬੰਦਾ, ਮੈਂ ਕਹਿੰਦਾ ਸਾਲੇ ਇੱਕ ਬੰਦਾ ਬਣ ਜਾਓ, ਇੱਕ ਬਣ ਜਾਓ ਜਿਹੜਾ ਟੀਮ ਸਾਰੀ ਨੂੰ ਲਈ ਫਿਰੇ।
ਨਹੀਂ ਥੋੜੀ ਤੇਰੇ ਮੂੰਹ ਦੇ ਸਿਫਤ ਨਹੀਂ, ਤੇਰਾ ਮਹਾਰਾਜ ਦੀ ਕਿਰਪਾ। ਅੱਗੇ ਹੀ ਆਖਣ ਦੇ ਵੀ ਸਾਈਆਂ ਭਲਵਾਨ ਨੂੰ ਸਭ ਤੋਂ ਵੱਧ ਅਜੇ ਮੋੜ ਘਾਟਾ ਏ, ਚਾਰ ਚਾਰ ਖਾਈਆਂ ਉਦੋਂ
ਮੇਲੇ ਭਰਦੇ ਯਾਰ, ਮੇਲੇ ਭਰਦੇ ਆ।
ਭਲਵਾਨ ਜੀ ਗੱਲ ਗੱਲ ਭਲਾ ਕੀ ਹੈ, ਆਪਾਂ ਆਪਾਂ ਜਿੱਦਾਂ ਮਰਜ਼ੀ ਮੂੰਹ ਦੇ, ਆਪਣੇ ਦਿਲ 'ਚ ਕੱਖ ਨਹੀਂ ਆ, ਆਪਾਂ ਮੂੰਹ ਦੇ ਹੋਵਾਂਗੇ ਜਿੱਦਾਂ ਦੇ ਮਰਜ਼ੀ, ਪਰ ਇੱਕ ਚੀਜ਼ ਹੈਗੀ ਆ, ਜਿਹੜਾ ਮੈਚ ਆਪਣਾ ਬਣਦਾ ਕਿਸੇ ਦਾ ਨਹੀਂ ਬਣਦਾ, ਜਿਹੜੀ ਲਾਲਾ ਲਾਲਾ ਹੋਣੀ ਆ।
ਡੈਰੀ। ਹੁਣ ਸੋਲਾਂ ਵਾਲਿਆਂ ਨੇ ਅਸੀਂ ਕਰਨਾ ਸੀ, ਪਹਿਲੋਂ ਨਹੀਂ ਕੀਤਾ, ਪਛਤਾਉਂਦਾ ਆ ਮੂਸੇ ਵਾਲੇ। ਨਹੀਂ ਸੰਗਤ ਜ਼ਿਆਦਾ ਪਿਆਰ ਕਰਦੀ ਭਲਵਾਨਾਂ,
ਉਹਨਾਂ ਬਣਦਾ
ਜਾਂ ਤੂੰ
ਗੱਲ
ਇਹ ਤੁਹਾਨੂੰ
ਹੋਰ ਹੋਰ ਮੈਂ ਮੇਲੇ ਖੜਾ ਲਾ ਮੈਚ, ਲੋਕੀ ਐ ਜਾਂ ਆਪਣਾ ਠੰਡਾ ਜਿਹਾ ਮੈਚ ਹੁੰਦਾ ਹੁੰਦਾ ਗੁਰੂ, ਇਹ ਮੈਚ ਹੋਵੇ
ਇਹ ਹੁੰਦੀ ਆ। ਹਾਂ ਭਰਦਾ ਹੀ ਨਹੀਂ ਆ।
ਆ ਵੀ ਨਾ ਆ ਵੀ ਨਾ ਮਾਝੇ ਦੀ ਧਰਤੀ ਤੇ ਭਲਵਾਨ ਜੀ, ਜਿਹੜਾ ਫਰੰਦੀ ਦਾ ਮੈਚ ਹੋਵੇ, ਜੇ ਦੂਜੇ ਪਾਸੇ ਜਿਹੜੀ ਮਰਜ਼ੀ ਟੀਮ ਹੋਵੇ,
ਪਤਾ ਲੱਗੇ। ਆ ਉਹ ਨਹੀਂ
ਹਾਂ
ਵਿਰੋਧੀ ਟੀਮ ਜਿਹੜੀ ਮਰਜ਼ੀ ਹੋਵੇ,
ਯਾਰ ਫੋਨ ਕਰ ਲੈ ਆਪਣੇ, ਸਾਨੂੰ ਕਈ ਪੁੱਛਣ ਲੱਗ ਪੈਂਦੇ ਨੌ ਵਜੇ ਤੋਂ ਹੀ
ਭਲਵਾਨ
ਪੁੱਛਦੇ ਆ ਤੇ
ਭਲਵਾਨ ਨੇ ਕਿੱਥੇ।
ਮਾਰੀਆਂ ਤੇ ਸਾਡੇ ਨਾਲ ਪਤਾ ਨਹੀਂ ਕਿੰਨੇ ਡਾਰੀਆਂ ਮਾਰ ਕੇ ਤੁਰ ਗਏ, ਕਿੰਨੇ ਤੋਰਦੇ ਨੇ ਅਜੇ।
ਹਾਂ ਹਲੇ ਭਲਵਾਨਾ ਸੱਤ ਅੱਠ ਸਾਲ ਤੈਨੂੰ ਮਾਰੇ ਮੇਹ ਚਾਹੀਦੀ।
ਉਹ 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 ਕਬੱਡੀ ਭਲਵਾਨ ਜੀ ਆਪਾਂ ਨੂੰ ਕੋਈ ਨਸ਼ਾ ਵਾ?
ਹਾਂ ਅੱਠ ਸਾਲ ਸਾਲ ਭਲਵਾਨ
ਆਪਾਂ ਨੂੰ ਨਸ਼ਾ ਹੀ ਨਹੀਂ ਕਿਸੇ
ਆਹੋ ਮਿਹਨਤ
ਟੌਪ ਤੇ ਖੇਡੂ,
ਚੀਜ਼ ਦਾ।
ਕਰਕੇ ਖੁਰਾਕ ਖਾ ਕੇ
ਟੌਪ ਤੇ।
ਆਪਾਂ ਆਪਾਂ ਤੇ
ਤੇ ਰੈਸਟ ਕਰਨੀ।
ਹਾਂ
ਇੱਕ ਮਿਹਨਤ, ਇੱਕ ਮਹਾਰਾਜ ਦਾ ਨਾਂ ਲੈ ਕੇ ਕਬੱਡੀ ਖੇਡਣ ਦਾ ਵੀ ਜਿਹੜੀ ਨਿਮਰਤਾ ਨਾ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਭਲਵਾਨ ਦੇ ਵਿੱਚ।
ਜੇਤੀ ਜੇਤੀ ਭਲਵਾਨ ਜੇਤੀ।
ਯਾਰ ਮੱਲ ਦੇ ਵੱਲ ਸੁੱਤੇ ਵਾਦੇ
ਬਾਕੀ ਚਲੋ ਹਾਂ, ਗਰਾਊਂਡ ਦੇ ਵਿੱਚ ਚਲੋ ਜਿੱਦਾਂ ਮਰਜ਼ੀ ਹੋ ਜਾਂਦਾ, ਐਂਟਰਟੇਨਮੈਂਟ ਆ, ਕੋਈ ਥਾਪੀ ਮਾਰਦਾ, ਕਿਸੇ ਨੇ ਮਾਰਨੀ ਤੇ ਭੱਜਣਾ ਹਨਾ।
ਨਹੀਂ ਉਹ ਵੀ ਚਲੋ ਮੈਂ ਪੱਬੇ ਨੂੰ ਮਾਂ ਕੋਈ ਭਲਵਾਨ ਤੇ ਕਹਿ ਨਹੀਂ ਦਿਆ, ਫੇਰ ਕਿਹੜੀ ਆ ਮਾਂ ਭਲਵਾਨ ਨੇ ਢਾਹ ਕੇ ਜੋ ਮਰਜ਼ੀ ਢਾਇਆ ਨਹੀਂ ਭਲਵਾਨ ਨੇ ਉਹਨੂੰ।
ਨਹੀਂ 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 ਕੋਈ ਗੱਲ ਨਹੀਂ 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 ਕੋਈ ਕੋਈ ਗੱਲ ਨਹੀਂ ਭਲਵਾਨ ਜੀ, ਉਹ ਤੇ ਉਹ ਤੇ ਦੁਨੀਆਦਾਰੀ ਹੈ ਹਨਾ।
ਹਾਂ, ਫੇਰ ਕਿਹੜੀ ਗੱਲ ਮਾਰੀ ਜਾਂਦਾ। ਹਾਂ ਹਾਂ ਉਹਨੇ ਮਾਰਨੀ
ਜੇ ਉਹ ਭੱਜ ਗਿਆ ਉਹਨੇ ਮਾਰਨੀ, ਮੈਂ ਫੜ ਲਿਆ ਮੈਂ ਮਾਰਨੀ ਹਨਾ।
ਅੱਜ ਅੱਜ ਜਾਂਦਾ
ਜਦੋਂ ਭਲਵਾਨ ਜੀ ਗੇਮ ਖੇਡਣ ਲੱਗ ਪਏ, ਉਹਦੇ 'ਚ ਕੋਈ ਜੂਨੀ ਕੋਈ ਸੀਨੀਅਰ ਨਹੀਂ, ਕੋਈ ਜੂਨੀਅਰ ਨਹੀਂ, ਉਹ ਸੇਮ ਆ।
ਆ ਮਾਰ ਸਕਦਾ।
ਹਾਂ, ਉਹ ਹੱਕ ਆ ਹਰ ਕਿਸੇ ਨੂੰ।
ਹਾਂ ਹਾਂ ਮਾਰ। ਉਹ ਸੋਚ ਉਹਦੀ ਆ ਵੀ ਮੈਂ ਸਨੀ ਪਲੇਅਰ ਗਾੜੀ ਮੰਨ ਲਓ ਵੀ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਮੈਂ ਮੈਂ ਤੇ ਕਈ ਵਾਰ ਨਾ ਲੋਕੀ ਕਮੈਂਟ ਵੀ ਕਰਦੇ ਹੁੰਦੇ, ਮੈਂ ਉਹਨਾਂ ਨੂੰ ਵੀ ਡੱਕਦਾ ਨਾ, ਨਹੀਂ ਕਿਸੇ ਨੂੰ ਗਲਤ ਕਮੈਂਟ ਨਹੀਂ ਕਰਨਾ।
ਹਾਂ
ਜੇ ਉਹਦੀਆਂ ਬਾਹਾਂ 'ਚ ਜਾਨ ਆ ਉਹ ਮਾਰਦਾ। ਇਹ ਇੱਜ਼ਤ ਹੁੰਦੀ ਹੈ ਨਾ, ਇੱਜ਼ਤ ਬੰਦੇ ਦੇ ਅੰਦਰੋਂ ਨਿਕਲਦੀ ਆ, ਆਪਾਂ ਕਿਸੇ ਤੋਂ ਇੱਜ਼ਤ ਕਰਾ ਨਹੀਂ ਸਕਦੇ।
ਹਾਂ ਨਹੀਂ ਭਰਾ
ਹੁਣ ਜਿੰਨਾ ਜਿੰਨਾ ਅਸੀਂ ਜਦੋਂ ਛੋਟੇ ਹੁੰਦੇ ਹਾਂ ਤੇ ਜਾਂ ਜਿੱਦਾਂ ਮਰਜ਼ੀ ਰਿਸਪੈਕਟ ਜਿਹੜੀ ਕਰੀਦੀ ਨਾ ਪਲੇਅਰਾਂ ਚੰਗਿਆਂ ਦੀ। ਹੁਣ ਮਲਕੀਤ ਭਲਵਾਨ ਜਦੋਂ ਸਾਡੇ ਤੋਂ ਸੀਨੀਅਰ ਸੀ, ਕੱਦੀ ਸੀ ਮਲਕੀਤ ਸੀ, ਤੇ ਭਲਵਾਨ ਉਹਨਾਂ ਨੂੰ ਜਦੋਂ ਅਸੀਂ ਨਾਲ ਜਾਣਾ ਤੇ ਕਹਿਣਾ ਭਲਵਾਨ ਜੀ ਲਤਾੜਾ ਕਰਾ ਦਈਏ। ਉਹ ਲਤਾੜਾ ਕੀ ਸੀ ਕਿ ਇੱਕ ਵੈਸੇ ਖੁਸ਼ੀ ਹੁੰਦੀ ਕਿ ਭਲਵਾਨ ਨੂੰ ਨੱਪੀਏ, ਨੱਪੀਏ ਉੱਦਾਂ ਹੀ ਨੱਪ ਦਈਏ ਭਲਵਾਨ ਨੂੰ ਵੀ।
ਆ ਵੀ ਥੱਕੇ ਥੋੜਾ।
ਇੱਕ ਜਿਸ ਤਰ੍ਹਾਂ ਹੁਣ ਮੈਂ ਆ, ਮੇਰੇ ਨਾਲ ਹੁਣ ਇੱਦਾਂ ਮਲਕੀਤ ਹੁਣੀ ਇੱਦਾਂ ਹੁੰਦੇ ਸੀ, ਮੇਰੇ ਤੋਂ ਸੀਨੀਅਰ ਹੁੰਦੇ।
ਹਾਂ
ਉਹ ਕੀ ਹੁੰਦੀ ਸੀ, ਇੱਕ ਰਿਸਪੈਕਟ ਹੁੰਦੀ, ਇੱਕ ਇੱਜ਼ਤ ਹੁੰਦੀ ਕਿ ਭਲਵਾਨ ਜੀ ਲਿਆਓ ਤੁਹਾਡਾ ਲਤਾੜਾ ਕਰ ਦਈਏ, ਲਿਆਓ ਭਲਵਾਨ ਜੀ ਮਾਲਸ਼ ਕਰ ਦਈਏ। ਹਾਂ ਇਕੱਠੇ।
ਇਕੱਠੇ ਹੁੰਦੇ ਸੀ ਤੇ ਸੰਭਵ ਹੋ ਜਾਣਾ ਤੁਸੀਂ।
ਇਹ ਭਲਵਾਨ ਨਹੀਂ,
ਮੈਂ ਬਾਅਦ ਝੜ ਗਿਆ,
ਥੋੜਾ
ਭਲਵਾਨ ਬਾਅਦ ਚੜ ਗਿਆ।
ਮੈਂ ਤਿੰਨ ਸਾਲ
ਥੋੜਾ ਟਾਈਮ ਹੀ ਚਲੋ।
ਮੈਂ ਭਲਵਾਨ ਉਹਨਾਂ, ਮੈਂ ਮਲਕੀਤ ਉਹਨਾਂ ਦੇ ਨਾਲ ਭਲਵਾਨ ਉਹਨਾਂ ਨਾਲ ਖੇਡਿਆ ਤਿੰਨ ਚਾਰ ਸਾਲ, ਆਹ ਤਿੰਨ ਕੁ ਸਾਲ ਭਲਵਾਨ ਉਹਨਾਂ ਭਲਵਾਨ ਦੇ ਨਾਲ।
ਚਾਰ ਇਹ ਉਦੋਂ ਭਲਵਾਨ ਹੀ ਤਿੰਨ ਸਾਲ ਖੇਡਿਆ ਭਲਵਾਨ ਨੂੰ,
ਮੁੜ ਕੇ ਭਲਵਾਨ ਵਧੀਆ ਸੀ, ਭਲਵਾਨ ਦੇ ਨਾਲ ਮੁੜ ਕੇ ਕੁੱਲੇ ਖਿੱਚੇ ਗਏ ਮਲਕੀਤ ਦੇ।
ਆਹ ਇਕੱਠੇ ਤੁਸੀਂ ਬਾਜੂ ਭਰਾਉਣਾ ਨਾ।
ਮੁੜ ਕੇ ਭਲਵਾਨ ਟੀਮ ਵੱਖਰੀ ਗੱਲ ਹੀ।